ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ mix veg rava idli with chutneys। ਸਭ ਤੋਂ ਪਹਿਲਾਂ ਆਪਾਂ ਬਣਾ ਲੈਂਦੇ ਹਾਂ ਹਰੀ ਚਟਨੀ। ਉਹਦੇ ਲਈ ਆਪਾਂ ਲਿਆਏ ਪੁਦੀਨਾ। ਮੈਂ ਇੱਥੇ 50 ਗ੍ਰਾਮ ਪੁਦੀਨਾ ਲਿਆ ਹੈ। ਨਾਲ ਹੀ ਆਪਾਂ ਲਿਆਏ ਧਨੀਆ। ਧਨੀਆ ਮੈਂ ਇੱਥੇ ਲਿਆ ਹੈ 100 ਗ੍ਰਾਮ। ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਧਨੀਆ ਆਪਾਂ ਵਿਦ ਸਟੈਮਸ ਹੀ ਲੈਣਾ ਹੈ, ਟਾਹਣੀਆਂ ਇਹਦੀਆਂ ਰਿਮੂਵ ਨਹੀਂ ਕਰਨੀਆਂ। ਜਸਟ ਇਹਦੀਆਂ ਜੜ੍ਹਾਂ ਰਿਮੂਵ ਕਰਕੇ ਇਹਨੂੰ ਅੱਛੇ ਤਰੀਕੇ ਨਾਲ ਧੋ ਲਵਾਂਗੇ। ਨਾਲ ਹੀ ਆਪਾਂ ਲਈ ਹੈ ਇੱਕ ਹਰੀ ਮਿਰਚ, ਤਿੰਨ ਤੋਂ ਚਾਰ ਕਲੀਆਂ ਲਸਣ ਦੀਆਂ ਤੇ 1 ਇੰਚ ਅਦਰਕ, ਉਹਨੂੰ ਆਪਾਂ ਧੋ ਕੇ ਛਿੱਲ ਕੇ ਕੱਟ ਲਿਆ। ਹੁਣ ਆਪਾਂ ਇੱਕ ਮਿਕਸਰ ਜਾਰ ਦੇ ਵਿੱਚ ਆਪਣਾ ਧਨੀਆ ਟਰਾਂਸਫਰ ਕਰ ਲਵਾਂਗੇ। ਧਨੀਆ ਟਰਾਂਸਫਰ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਨਾਲ ਹੀ ਆਪਾਂ ਪਾਵਾਂਗੇ ਲਸਣ, ਲਸਣ ਦੀਆਂ ਕਲੀਆਂ ਜੋ ਆਪਾਂ ਹੁਣੇ ਛਿੱਲ ਕੇ ਰੱਖੀਆਂ ਸੀ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਛਿੱਲਿਆ ਹੋਇਆ ਤੇ ਕੱਟਿਆ ਹੋਇਆ 1 ਇੰਚ ਅਦਰਕ। ਇੱਥੇ ਆ ਕੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਪੁਦੀਨਾ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਨਮਕ ਮੈਂ ਇੱਥੇ ਅੱਧਾ ਚਮਚ ਹੀ ਪਾ ਰਿਹਾ ਹਾਂ। ਚਟਨੀ ਪੀਸਣ ਤੋਂ ਬਾਅਦ ਇੱਕ ਵਾਰ ਆਪਾਂ ਚੈੱਕ ਕਰ ਲਵਾਂਗੇ, ਅਗਰ ਨਮਕ ਘੱਟ ਹੋਇਆ ਤਾਂ ਆਪਾਂ ਹੋਰ ਐਡ ਕਰ ਲਵਾਂਗੇ, ਪਰ ਜੇਕਰ ਜ਼ਿਆਦਾ ਹੋ ਗਿਆ ਤਾਂ ਆਪਾਂ ਉਹਦੇ ਵਿੱਚੋਂ ਨਮਕ ਕੱਢ ਨਹੀਂ ਪਾਵਾਂਗੇ। ਇਹਨਾਂ ਨੂੰ ਆਪਾਂ ਹੁਣ ਮਿਕਸਰ ਉੱਪਰ ਲਗਾ ਕੇ ਅੱਛੇ ਤਰੀਕੇ ਨਾਲ ਇੱਕ ਫਾਈਨ ਪੇਸਟ ਬਣਾ ਲੈਣੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਚਟਨੀ ਹੈ ਬਹੁਤ ਹੀ ਅੱਛੇ ਤਰੀਕੇ ਨਾਲ ਪੀਸੀ ਜਾ ਚੁੱਕੀ ਹੈ। ਇਹਨੂੰ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਟਰਾਂਸਫਰ ਕਰਨ ਤੋਂ ਬਾਅਦ ਆਪਾਂ ਵਿੱਚ ਪਾਵਾਂਗੇ ਨਿੰਬੂ। ਅੱਧਾ ਨਿੰਬੂ ਮੈਂ ਇੱਥੇ ਯੂਜ਼ ਕੀਤਾ ਹੈ। ਨਿੰਬੂ ਇਹਦਾ ਕਲਰ ਨੂੰ ਬਰਕਰਾਰ ਰੱਖਣ ਦੇ ਵਿੱਚ ਬਹੁਤ ਹੈਲਪ ਕਰਦਾ ਹੈ ਤੇ ਨਾਲ ਹੀ ਖਟਾਸ ਐਡ ਕਰਦਾ ਹੈ। ਨਾਲ ਹੀ ਆਪਾਂ ਇੱਥੇ ਐਡ ਕਰਾਂਗੇ 1 ਕੱਪ ਦਹੀਂ। ਦਹੀਂ ਤੁਸੀਂ ਕੋਸ਼ਿਸ਼ ਕਰਿਓ ਕਿ ਫੈਂਟਿਆ ਹੋਇਆ ਹੀ ਲਓ। ਮੈਂ ਇੱਥੇ ਡਾਇਰੈਕਟ ਪਾਇਆ, ਜਿਹਦੇ ਕਰਕੇ ਇਹਦੇ ਵਿੱਚ ਗੰਢਾਂ ਆ ਰਹੀਆਂ ਨੇ, ਪਰ ਜੇਕਰ ਤੁਸੀਂ ਇਹਨੂੰ ਫੈਂਟ ਕੇ ਪਾਓਗੇ ਤਾਂ ਬਿਲਕੁਲ ਇੱਕ ਸਮੂਥ ਚਟਨੀ ਰੈਡੀ ਹੋ। ਲਓ ਜੀ, ਆਪਣੀ ਹਰੀ ਚਟਨੀ ਇੱਕਦਮ ਰੈਡੀ ਹੈ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ ਤੇ ਤਿਆਰੀ ਕਰਦੇ ਹਾਂ ਆਪਣੀ ਦੂਸਰੀ ਚਟਨੀ ਦੀ। idly ਹੋਵੇ ਚਾਹੇ ਡੋਸਾ ਹੋਵੇ, ਬਿਨਾਂ ਕੋਕੋਨਟ ਦੀ ਚਟਨੀ ਤੋਂ ਉਹ ਅਧੂਰਾ ਹੈ। ਇਸ ਲਈ ਆਪਾਂ ਇੱਕ ਨਾਰੀਅਲ ਦੀ ਚਟਨੀ ਵੀ ਰੈਡੀ ਕਰਾਂਗੇ। ਉਹਦੇ ਲਈ ਇੱਕ ਨਾਰੀਅਲ ਨੂੰ ਬਹੁਤ ਹੀ ਧਿਆਨ ਨਾਲ ਆਪਾਂ ਦੋ ਹਿੱਸਿਆਂ ਵਿੱਚ ਡਿਵਾਈਡ ਕਰ ਲਵਾਂਗੇ।
ਹੁਣ ਆਪਾਂ ਆਪਣੇ ਕੋਕੋਨਟ ਨੂੰ ਗੈਸ ਉੱਪਰ ਰੱਖਾਂਗੇ ਤੇ ਗੈਸ ਫਲੇਮ ਨੂੰ ਕਰ ਦੇਵਾਂਗੇ ਔਨ ਤੇ ਇਹਨੂੰ ਭੁੰਨ ਲਵਾਂਗੇ। ਇਹ ਪ੍ਰੋਸੈਸ ਦੇ ਨਾਲ ਕੋਕੋਨਟ ਦੇ ਵਿੱਚ ਇੱਕ ਸਮੋਕੀ ਜਿਹਾ ਬਹੁਤ ਹੀ ਅੱਛਾ ਫਲੇਵਰ ਆਉਂਦਾ ਹੈ ਤੇ ਨਾਲ ਹੀ ਕੋਕੋਨਟ ਨੂੰ ਸ਼ੈਲ ਦੇ ਵਿੱਚੋਂ ਰਿਮੂਵ ਕਰਨਾ ਬਹੁਤ easy ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਕੋਨਟ ਦਾ ਬਾਹਰ ਵਾਲਾ ਸ਼ੈਲ ਜਿਹੜਾ ਹੈ, ਉਹ ਪੂਰੇ ਤਰੀਕੇ ਨਾਲ ਕਾਲਾ ਹੋ ਚੁੱਕਿਆ ਹੈ, that means ਉਹ ਭੁੱਜ ਚੁੱਕਿਆ ਹੈ। ਪਰ ਆਪਣੇ ਕੋਕੋਨਟ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਜ਼ਿਆਦਾ ਕਾਲਾ ਨਹੀਂ ਕਰਨਾ, ਸਿਰਫ ਇਹਦਾ ਆਊਟਰ ਸ਼ੈਲ ਹੀ ਕਾਲਾ ਹੋਣਾ ਚਾਹੀਦਾ ਹੈ। ਹੁਣ ਇਹਨੂੰ ਬਹੁਤ ਹੀ ਧਿਆਨ ਦੇ ਨਾਲ, ਕਿਉਂਕਿ ਇਹ ਗਰਮ ਹੈ, ਠੰਡੇ ਪਾਣੀ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਇਹ ਪ੍ਰੋਸੈਸ ਦੇ ਨਾਲ ਜਦੋਂ ਸਡਨ ਚੇਂਜ ਆਉਂਦਾ ਹੈ ਟੈਂਪਰੇਚਰ ਦੇ ਵਿੱਚ, ਇੱਕਦਮ ਗਰਮ ਤੋਂ ਇੱਕਦਮ ਠੰਡਾ ਹੁੰਦਾ ਹੈ, ਤਾਂ ਇਹਦੇ ਦਾ ਜਿਹੜਾ ਆਊਟਰ ਸ਼ੈਲ ਹੈ, ਉਹ ਕੋਕੋਨਟ ਨੂੰ ਛੱਡ ਦਿੰਦਾ ਹੈ ਤੇ ਕੋਕੋਨਟ ਛਿੱਲਣਾ ਬਹੁਤ ਹੀ ਆਸਾਨ ਹੋ ਜਾਂਦਾ ਹੈ। ਹੁਣ ਆਪਾਂ ਕੋਕੋਨਟ ਨੂੰ ਸ਼ੈਲ ਤੋਂ ਰਿਮੂਵ ਕਰ ਲਿਆ ਹੈ। ਨਾਲ ਹੀ ਇਹਦਾ ਜਿਹੜਾ ਬਲੈਕ ਵਾਲਾ ਪੋਰਸ਼ਨ ਹੈ, ਉਹਨੂੰ ਆਪਾਂ ਪੀਲਰ ਦੀ ਹੈਲਪ ਦੇ ਨਾਲ ਪੀਲ ਆਫ ਕਰ ਦੇਵਾਂਗੇ, ਹਟਾ ਦੇਵਾਂਗੇ। ਇਹ ਕੰਮ ਬਹੁਤ ਹੀ ਧਿਆਨ ਨਾਲ ਕਰਨਾ ਹੈ। ਇਸੇ ਤਰੀਕੇ ਨਾਲ ਆਪਾਂ ਸਾਰੇ ਕੋਕੋਨਟ ਨੂੰ ਛਿੱਲ ਲੈਣਾ ਹੈ ਤੇ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਮਿਕਸਰ ਜਾਰ ਦੇ ਵਿੱਚ ਟ੍ਰਾਂਸਫਰ ਕਰ ਲੈਣਾ ਹੈ। ਨਾਲ ਹੀ ਆਪਾਂ ਲਵਾਂਗੇ ਇੱਕ ਤੜਕਾ ਪੈਨ, ਜਿਹਦੇ ਵਿੱਚ ਮੈਂ 2 ਚਮਚ ਦੇ ਕਰੀਬ ਸਰੋਂ ਦਾ ਤੇਲ ਐਡ ਕੀਤਾ ਹੈ ਤੇ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਹਦੇ ਵਿੱਚ ਆਪਾਂ ਪਾਵਾਂਗੇ 1 ਚਮਚ ਰਾਈ, ਜਿਹਨੂੰ ਆਪਾਂ ਮਸਟਰਡ ਸੀਡਸ ਵੀ ਬੋਲ ਦਿੰਦੇ ਹਾਂ ਜਾਂ ਸਰੋਂ ਦੇ ਬੀਜ ਵੀ ਬੋਲ ਦਿੰਦੇ ਹਾਂ। ਜਦੋਂ ਇਹ ਅੱਛੇ ਤਰੀਕੇ ਨਾਲ ਭੁੱਜ ਜਾਣ, ਤਿੜਕਣੇ ਸ਼ੁਰੂ ਕਰ ਦੇਣ, ਤਾਂ ਇਸ ਪੁਆਇੰਟ ਤੇ ਆ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ 1 ਚਮਚ ਚਨਾ ਦਾਲ। ਚਨਾ ਦਾਲ ਦਾ ਫਲੇਵਰ ਜਿਹੜਾ ਹੈ, ਉਹ coconut chatney ਨੂੰ ਇੱਕ ਅਲੱਗ ਲੈਵਲ ਤੇ ਲੈ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੋ ਤੋਂ ਤਿੰਨ ਲਸਣ ਦੀਆਂ ਕਲੀਆਂ, 1 ਇੰਚ ਦੇ ਕਰੀਬ ਅਦਰਕ, ਉਹਨੂੰ ਛਿੱਲ ਕੇ ਕੱਟ ਕੇ ਇਹਦੇ ਵਿੱਚ ਪਾ ਦਿੱਤਾ ਹੈ। ਤੇ ਨਾਲ ਹੀ ਆਪਾਂ ਇੱਕ ਹਰੀ ਮਿਰਚ ਪਾਵਾਂਗੇ। ਧਿਆਨ ਰੱਖਣਾ ਕਿ ਉਹਨੂੰ ਤੋੜ ਕੇ ਹੀ ਪਾਣਾ ਹੈ, ਨਹੀਂ ਤਾਂ ਇਹ ਫੁੱਟ ਸਕਦੀ ਹੈ। ਤੇ ਨਾਲ ਹੀ ਆਪਾਂ ਇੱਕ ਸਟੈਮ ਪੂਰੀ ਕੜੀ ਪੱਤੇ ਦੀ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਧੋ ਕੇ ਅੱਛੇ ਤਰੀਕੇ ਨਾਲ ਇਹਦੇ ਵਿੱਚ ਬਹੁਤ ਹੀ ਧਿਆਨ ਨਾਲ ਐਡ ਕਰ ਦੇਵਾਂਗੇ। ਇਹ ਸਭ ਇੰਗਰੀਡੀਐਂਟਸ ਨੂੰ ਆਪਾਂ ਬਹੁਤ ਹੀ ਅੱਛੇ ਤਰੀਕੇ ਨਾਲ ਭੁੰਨ ਲੈਣਾ ਹੈ, ਜਦ ਤੱਕ ਇਹ ਗੋਲਡਨ ਨਹੀਂ ਹੋ ਜਾਂਦੇ। ਉਸ ਤੋਂ ਬਾਅਦ ਆਪਾਂ ਇਹ ਸਾਰਾ ਤੜਕਾ ਜਿਹੜਾ ਹੈ, ਇਹਨੂੰ ਆਪਾਂ ਟ੍ਰਾਂਸਫਰ ਕਰ ਦੇਵਾਂਗੇ ਆਪਣੇ ਕੋਕੋਨਟ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਅਗੇਨ ਮੈਂ ਅੱਧਾ ਚਮਚ ਨਮਕ ਪਾਇਆ ਹੈ। ਹੁਣ ਆਪਾਂ ਸਾਰੇ ਇੰਗਰੀਡੀਐਂਟਸ ਨੂੰ ਮਿਕਸਰ ਦੇ ਵਿੱਚ ਪਾ ਕੇ ਅੱਛੇ ਤਰੀਕੇ ਨਾਲ ਇੱਕ ਫਾਈਨ ਪੇਸਟ ਰੈਡੀ ਕਰਾਂਗੇ। ਕਿਉਂਕਿ ਤੜਕਾ ਗਰਮ ਸੀ, ਇਸ ਲਈ ਕਾਟਨ ਦਾ ਕਲੋਥ ਉੱਪਰ ਜ਼ਰੂਰ ਰੱਖ ਲੈਣਾ ਤਾਂ ਕਿ ਤੁਹਾਡੇ ਹੱਥ ਉੱਪਰ ਗਰਮ ਹਵਾ ਨਾ ਪਵੇ।
ਹੌਲੀ ਹੌਲੀ ਕਰਕੇ ਇਹਦੇ ਵਿੱਚ ਆਪਾਂ ਥੋੜ੍ਹਾ ਪਾਣੀ ਐਡ ਕਰ ਸਕਦੇ ਹਾਂ ਤਾਂ ਕਿ ਇਹਦੀ ਪੇਸਟ ਜਿਹੜੀ ਆ ਬਹੁਤ ਹੀ ਸਮੂਥ ਬਣੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ coconut chatney ਜਿਹੜੀ ਹੈ ਉਹ ਬਹੁਤ ਅੱਛੇ ਤਰੀਕੇ ਨਾਲ ਪੀਸੀ ਜਾ ਚੁੱਕੀ ਹੈ। ਇਹ ਆਲਮੋਸਟ ਰੈਡੀ ਹੈ। ਬਸ ਇਹਦੇ ਵਿੱਚ ਆਪਾਂ ਹੁਣ ਦੇਵਾਂਗੇ ਇੱਕ ਕੁਇਕ ਤੜਕਾ। ਇੱਕ ਚਮਚ ਲਵਾਂਗੇ ਆਪਾਂ ਤੇਲ, ਉਹਨੂੰ ਗਰਮ ਕਰ ਲਵਾਂਗੇ। ਉਹਦੇ ਵਿੱਚ ਪਾਵਾਂਗੇ ਅੱਧਾ ਚਮਚ ਦੇ ਕਰੀਬ ਰਾਈ ਤੇ ਰਾਈ ਨੂੰ ਆਪਾਂ ਅੱਛੇ ਤਰੀਕੇ ਨਾਲ ਭੁੰਨ ਲਵਾਂਗੇ। ਜਦੋਂ ਇਹ ਤੜਕਣਾ ਸ਼ੁਰੂ ਕਰ ਦੇਵੇ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕੜੀ ਪੱਤਾ ਤੇ ਇਹਨੂੰ ਆਪਾਂ ਟ੍ਰਾਂਸਫਰ ਕਰ ਦੇਵਾਂਗੇ ਆਪਣੀ ਚਟਨੀ ਦੇ ਵਿੱਚ। ਇਹਨੂੰ ਮਿਕਸ ਕਰੋ ਅੱਛੇ ਤਰੀਕੇ ਨਾਲ ਤੇ ਆਪਣੀ ਜਿਹੜੀ ਚਟਨੀ ਹੈ ਉਹ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਬਣਾਵਾਂਗੇ ਟਮਾਟਰ ਅਤੇ ਲਸਣ ਦੀ ਚਟਨੀ। ਉਹਦੇ ਲਈ ਇੱਕ ਪੈਨ ਦੇ ਵਿੱਚ ਆਪਾਂ ਲਵਾਂਗੇ ਥੋੜ੍ਹਾ ਤੇਲ, ਉਹਨੂੰ ਕਰ ਲਵਾਂਗੇ ਆਪਾਂ ਗਰਮ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਰਾਈ। ਇੱਕ ਚਮਚ ਰਾਈ ਮੈਂ ਇੱਥੇ ਯੂਜ਼ ਕੀਤੀ ਹੈ ਤੇ ਉਹਨੂੰ ਵੀ ਅੱਛੇ ਤਰੀਕੇ ਨਾਲ ਭੁੰਨ ਲਵਾਂਗੇ। ਜਦੋਂ ਰਾਈ ਤੜਕਣਾ ਸ਼ੁਰੂ ਕਰ ਦੇਵੇ, ਉਹਦੇ ਵਿੱਚ ਆਪਾਂ ਟ੍ਰਾਂਸਫਰ ਕਰਾਂਗੇ ਲਸਣ। ਮੈਂ ਇੱਥੇ 10 ਤੋਂ 15 ਕਲੀਆਂ ਲਸਣ ਦੀਆਂ ਯੂਜ਼ ਕੀਤੀਆਂ ਨੇ। ਨਾਲ ਹੀ ਆਪਾਂ 1 ਇੰਚ ਦੇ ਕਰੀਬ ਅਦਰਕ, ਉਹਨੂੰ ਛਿੱਲ ਕੇ, ਕੱਟ ਕੇ ਇਹਦੇ ਵਿੱਚ ਟ੍ਰਾਂਸਫਰ ਕਰ ਲਿਆ ਤੇ ਇਹਨਾਂ ਨੂੰ ਅੱਛੇ ਤਰੀਕੇ ਨਾਲ ਭੁੰਨ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਦੇ ਇਸ ਤਰੀਕੇ ਨਾਲ ਦੋ ਹਿੱਸੇ ਕਰਕੇ ਉਹਨਾਂ ਨੂੰ ਟ੍ਰਾਂਸਫਰ ਕਰ ਦੇਵਾਂਗੇ। ਮੈਂ ਇੱਥੇ ਚਾਰ ਤੋਂ ਪੰਜ ਟਮਾਟਰ ਜਿਹੜੇ ਨੇ ਉਹ ਯੂਜ਼ ਕੀਤੇ ਨੇ ਇਹ ਚਟਨੀ ਬਣਾਉਣ ਦੇ ਲਈ। ਉਹਨਾਂ ਨੂੰ ਕੱਟ ਕੇ ਇਹਦੇ ਵਿੱਚ ਟ੍ਰਾਂਸਫਰ ਕਰ ਲਿਆ ਹੈ। ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਚਨਾ ਦਾਲ। ਚਨਾ ਦਾਲ ਮੈਂ ਇੱਥੇ 1.5 ਚਮਚ ਯੂਜ਼ ਕਰ ਰਿਹਾ। ਨਾਲ ਹੀ ਆਪਾਂ ਇਹਦੇ ਵਿੱਚ ਟ੍ਰਾਂਸਫਰ ਕਰਾਂਗੇ ਕੱਚੀ ਮੂੰਗਫਲੀ। ਕੱਚੀ ਮੂੰਗਫਲੀ ਮੈਂ ਇੱਥੇ ਚਾਰ ਵੱਡੇ ਚਮਚ ਯੂਜ਼ ਕੀਤੇ ਨੇ। ਇੱਕ ਹਰੀ ਮਿਰਚ ਨੂੰ ਤੋੜ ਕੇ ਉਹਦੇ ਵਿੱਚ ਐਡ ਕਰਾਂਗੇ। ਇੱਕ ਵਾਰ ਆਪਾਂ ਸਾਰੇ ਇੰਗਰੀਡੀਐਂਟਸ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਬਿਲਕੁਲ ਲੋ ਫਲੇਮ ਦੇ ਉੱਤੇ 5 ਮਿੰਟ ਦੇ ਲਈ ਕੁੱਕ ਕਰਾਂਗੇ। ਕੁੱਕ ਕਰਨ ਦੇ ਲਈ ਆਪਾਂ ਇਹਨੂੰ ਢੱਕਣਾ ਜ਼ਰੂਰ ਹੈ ਤਾਂ ਕਿ ਟਮਾਟਰ ਦੇ ਜਿਹੜੇ ਛਿਲਕੇ ਨੇ ਉਹ ਹੌਲੀ-ਹੌਲੀ ਕਰਕੇ ਇਸ ਤੋਂ ਅਲੱਗ ਹੋਣੇ ਸ਼ੁਰੂ ਹੋ ਜਾਣ। 5 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਟਮਾਟਰ ਦੇ ਛਿਲਕੇ ਜਿਹੜੇ ਨੇ ਬਹੁਤ ਹੀ ਆਸਾਨੀ ਦੇ ਨਾਲ ਰਿਮੂਵ ਹੋ ਰਹੇ ਨੇ। ਇਸ ਤਰੀਕੇ ਨਾਲ ਆਪਾਂ ਸਾਰੇ ਛਿਲਕੇ ਜਿਹੜੇ ਨੇ ਉਹ ਅਲੱਗ ਕਰਕੇ ਕੱਢ ਦੇਣੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਟਮਾਟਰਾਂ ਉੱਪਰੋਂ ਛਿਲਕੇ ਉਤਰ ਚੁੱਕੇ ਨੇ। ਤੜਕੇ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ ਪੀਸਣ ਤੋਂ ਪਹਿਲਾਂ। ਹੁਣ ਇੱਕ ਮਿਕਸਰ ਜਾਰ ਲਵਾਂਗੇ ਤੇ ਆਪਣੇ ਸਾਰੇ ਤੜਕੇ ਨੂੰ ਉਹਦੇ ਵਿੱਚ ਕਰ ਦੇਵਾਂਗੇ ਟ੍ਰਾਂਸਫਰ।
ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਮੈਂ ਅੱਧਾ ਚਮਚ ਨਮਕ ਇੱਥੇ ਯੂਜ਼ ਕੀਤਾ ਹੈ ਤੇ ਇਹਨੂੰ ਵੀ ਆਪਾਂ ਫਾਈਨ ਪੇਸਟ ਦੇ ਵਿੱਚ ਪੀਸ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਅੱਛੇ ਤਰੀਕੇ ਨਾਲ ਆਪਣੀ ਚਟਨੀ ਜਿਹੜੀ ਹੈ ਉਹ ਪੀਸੀ ਜਾ ਚੁੱਕੀ ਹੈ। ਇਹਨੂੰ ਵੀ ਆਪਾਂ coconut chatney ਦੇ ਵਾਂਗ ਹੀ ਇੱਕ ਕੁਇਕ ਤੜਕਾ ਦੇਵਾਂਗੇ ਤੇ ਐਡ ਕਰਨ ਤੋਂ ਬਾਅਦ ਆਪਣੀ ਚਟਨੀ ਜਿਹੜੀ ਹੈ ਉਹ ਇੱਕਦਮ ਰੈਡੀ ਹੈ। ਲਓ ਜੀ, ਆਪਣੀਆਂ ਤਿੰਨੋਂ ਚਟਨੀਆਂ ਰੈਡੀ ਨੇ। ਇਹਦੇ ਨਾਲ ਆਪਾਂ ਸਰਵ ਕਰਾਂਗੇ idly, ਜਿਹਦੀ recipe ਤੁਹਾਨੂੰ ਸਾਡੀ ਅਗਲੀ ਵੀਡੀਓ ਦੇ ਵਿੱਚ ਮਿਲ ਜਾਏਗੀ। ਉਹਦੇ ਲਈ ਤੁਸੀਂ sanjhi sabaat ਨਾਲ ਬਣੇ ਰਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਸਾਡੀ ਵੀਡੀਓਜ਼ ਨੂੰ ਲਾਈਕ ਕਰੋ। ਵੀਡੀਓ ਦੇਖਣ ਲਈ ਧੰਨਵਾਦ।